ਕੱਢ ਤਾਂ ਮੇਰਾ ਜਲੂਸ ਜਿੰਨਾ ਕੱਢਣਾ ਸੀ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਦੱਬ ਕੇ ਮਰ ਜਾ ਕਿਸੇ ਪਾਸੇ। ਕਿਉਂ ਮੇਰਾ ਜਲੂਸ ਕੱਢਦਾ ਫਿਰਦਾ? ਸ਼ਰੀਕਣੀਆਂ ਨੂੰ ਬਿਠਾ ਕੇ ਲੈ ਕੇ ਜਾਂਦਾ ਗੱਡੀਆਂ ਦੇ ਵਿੱਚ। ਨਾ ਮੈਂ ਮਰ ਗਈ ਸੀ, ਮੈਨੂੰ ਨਹੀਂ ਕਿਹਾ ਵੀ ਤੂੰ ਨਾਲ ਚੱਲ ਡਾਕਟਰ ਦੇ।
ਨਾ ਮੈਨੂੰ ਇੱਕ ਗੱਲ ਦੱਸ, ਨਾ ਮੈਂ ਤੇਰਾ ਜਲੂਸ ਕੀ ਕੱਢਤਾ? ਓਏ ਜਲੂਸ ਤਾਂ ਤੂੰ ਕੱਢਣ ਲੱਗੀ ਹੋਈ ਆਂ, ਨਾਲੇ ਮੇਰਾ ਨਾਲੇ ਇਸ ਘਰ ਦਾ। ਉਹ ਮਾੜਾ ਮੋਟਾ ਉਹ ਜਵਾਕੜੀ ਦੇ ਤਰਸ ਖਾ ਲਿਆ ਕਰ, ਤਰਸ।
ਨਾ ਜਲੂਸ ਇਸ ਘਰ ਦਾ ਉਦਣ ਹੀ ਨਿਕਲ ਗਿਆ ਸੀ ਜਿੱਦਣ ਤੂੰ ਜਾ ਕੇ ਰਕਾਨ ਨਾਲ ਬਾਹਰ ਨਾ ਵਿਆਹ ਕਰਵਾਇਆ ਸੀ। ਉਦੋਂ ਤਾਂ ਜਲੂਸ ਤੇਰਾ ਤੇ ਤੇਰੇ ਘਰ ਦਾ ਨਿਕਲਿਆ ਨਹੀਂ। ਅੱਜ ਮੈਂ ਉੱਚੀ ਬੋਲਦੀ ਆ, ਨੂੰਹ ਨੂੰ ਵਿਗੜੇ ਡੁੱਲੇ ਤੇ ਕਹਿੰਨੀ ਆ ਤਾਂ ਜਲੂਸ ਨਿਕਲਦਾ ਘਰ ਦਾ। ਬਹੁਤ ਸੋਹਣੀ ਤੇਰੀ ਅਕਲ ਵਾ, ਬਹੁਤ ਸੋਹਣੀ ਤੇਰੀ ਗੱਲ ਹੈ।
ਮੈਂ ਤੈਨੂੰ ਇੱਕ ਗੱਲ ਕਹਾਂ, ਮੇਰੇ ਨਾਲ ਨਾ ਬਾਹਲੀ ਲੁਤਰੋ ਨਾ ਮਾਰ, ਮੈਨੂੰ ਹੋਰ ਬਥੇਰੇ ਕੰਮ ਨੇ ਬਾਹਰ ਅੰਦਰ ਦੇ, ਸਮਝ ਗਈ?
ਹਾਂ, ਲੁਤਰੋ ਮੈਂ ਮਾਰਦੀ ਆ। ਮੈਂ ਤਾਂ ਤੈਨੂੰ ਬੁਲਾਉਣ ਨੂੰ ਰੂਹ ਨਹੀਂ ਕਰਦੀ, ਲੁਤਰੋ ਚਲਾਉਣੀ ਤਾਂ ਬਹੁਤ ਦੂਰ ਦੀ ਗੱਲ ਹੈ। ਮੈਨੂੰ ਪਤਾ ਤੂੰ ਕਿੰਨੇ ਕੁ ਪਾਣੀ ਵਿੱਚ ਆ। ਨਾ ਪੱਖ ਪੂਰਦਾ ਫਿਰਦਾ ਸ਼ਰੀਕਣੀਆਂ ਦਾ, ਨਾਲੇ ਨੂੰਹ ਦਾ। ਨਾ ਕੀ ਗੱਲ, ਸ਼ਰਮ ਨਹੀਂ ਆਉਂਦੀ ਤੈਨੂੰ?
ਨਾ ਦੱਸੀ ਮਾੜਾ ਜਿਹਾ, ਮੈਂ ਕੀ ਪੱਖ ਪੂਰਿਆ ਉਹਨਾਂ ਦਾ? ਹਰ ਵੇਲੇ ਪੱਖ ਪੂਰਿਆ ਪੱਖ ਪੂਰਿਆ। ਤੂੰ ਤਾਂ ਕੋਈ ਕੰਮ ਕਰਦੀ ਨਹੀਂ, ਉਹ ਜਵਾਕੜੀ ਤੋਂ ਕੰਮ ਹੁੰਦਾ ਨਹੀਂ। ਉਹ ਮੈਂ ਤਾਂ ਕਿਸੇ ਦੇ ਪੈਰੀਂ ਜਾ ਕੇ ਡਿੱਗੂਗਾ ਵੀ ਭਾਈ ਸਾਡੇ ਘਰੇ ਕੰਮਕਾਰ ਕਰਕੇ ਆਓ, ਸਾਡਾ ਟਾਈਮ ਟਪਾਓ।
ਅੱਛਾ, ਤੈਨੂੰ ਜ਼ਿਆਦੇ ਤਰਸ ਆਉਂਦਾ ਨੂੰਹ ਤੇ, ਸ਼ਰੀਕਣੀਆਂ ਨੂੰ ਸੱਦਣ ਜਾਂਦਾ ਨਾ ਤੇਰੀਆਂ ਟੁੱਟੀਆਂ ਆ। ਜੇ ਜ਼ਿਆਦੇ ਤੈਨੂੰ ਨੂੰਹ ਦਾ ਹੇਜ ਆਉਂਦਾ ਨਾ ਵੀ ਹਾਂ ਉਹਨੇ ਆਰਾਮ ਕਰਨਾ, ਤਾਂ ਤੂੰ ਐਂ ਕਰੀ, ਤੂੰ ਆਪ ਰੋਟੀ ਬਣਾ ਲਿਆ ਕਰ, ਆਪ ਭਾਂਡੇ ਮਾਂਜ ਲਿਆ ਕਰ, ਤੇਰੇ ਹੱਥ ਟੁੱਟੇ ਹੋਏ ਆ। ਜ਼ਿਆਦਾ ਸ਼ਰੀਕਣੀਆਂ ਨੂੰ ਮੇਰੇ ਨਾ ਸਿਰ ਚੜਾਉਣ ਦੀ ਲੋੜ ਨਹੀਂ ਹੈਗੀ। ਮੈਨੂੰ ਤਾਂ ਉਹ ਚੰਗੀਆਂ ਨਹੀਂ ਲੱਗਦੀਆਂ, ਉਹ ਦਾਦੀਆਂ ਲੱਗਦੀਆਂ ਮੇਰੇ ਘਰ ਦੇ ਵਿੱਚ ਆ ਕੇ ਕੰਮ ਕਰਨਗੀਆਂ।
ਆ ਬੰਨੇ ਤੇਰੇ ਹੱਥ। ਉਹ ਚੁੱਪ ਕਰ ਜਾ, ਚੁੱਪ ਕਰ ਜਾ, ਨਾਲ ਵਾਲੇ ਕਮਰੇ 'ਚ ਉਹ ਨਾ ਆਰਾਮ ਕਰ ਰਹੀ ਹੈ ਕੁੜੀ, ਚੁੱਪ ਕਰ ਜਾ। ਟੁੱਟੀ ਸਮਝ ਮੇਰੇ ਤਾਂ ਜੇਕਰ ਤੂੰ ਮੇਰੇ ਪੱਲੇ ਪੈ ਗਈ।
ਆਹ ਪੱਲੇ ਪੈ ਗਈ, ਉੱਥੇ ਆਰਾਮ ਕਰਦੀ ਆ। ਕਿਤੇ ਨਹੀਂ ਆਰਾਮ ਕਰਦੀ, ਮਾੜਾ ਮੋਟਾ ਬੀਪੀ ਘਟਿਆ ਆ। ਤੈਨੂੰ ਜ਼ਿਆਦੇ ਹੇਜ ਆਉਂਦਾ ਨਾਲੇ ਸ਼ਰੀਕਣੀਆਂ ਦਾ ਨਾਲੇ ਨੂੰਹ ਦਾ। ਚੁੱਪ ਕਰਕੇ ਬਹਿ ਜਾ ਆਰਾਮ ਨਾਲ, ਨਾਲੇ ਮੇਰੇ ਤੋਂ ਦੁੱਪੜਾ ਨਾ ਪਾਲੀ ਵੀ ਤੈਨੂੰ ਮੈਂ ਪਕਾ ਕੇ ਦੇਵਾਂਗੀ। ਜੇ ਤਾਂ ਨੂੰਹ ਨੇ ਪਕਾਤੀਆਂ ਤਾਂ ਖਵਾ ਲਈ ਤਾਂ ਖਾ ਲਈ, ਨਹੀਂ ਤਾਂ ਆਹ ਦੇਖ, ਤੈਨੂੰ ਵੀ ਸਤਿ ਸ੍ਰੀ ਅਕਾਲ ਤੇ ਨੂੰਹ ਨੂੰ ਵੀ ਸਤਿ ਸ੍ਰੀ ਅਕਾਲ।
ਤੈਨੂੰ ਸੌ ਦੀ ਇੱਕ ਸੁਣਾਵਾਂ ਹੁਣ?
ਸੁਣਾ।
ਇਹ ਮੇਰੇ ਜਵਾਕ ਨੇ ਤੇ ਮੇਰੇ ਜਵਾਕਾਂ ਦਾ ਚੰਗਾ ਮਾੜਾ ਮੈਂ ਸੋਚਣਾ, ਚੰਗੇ ਹੀ ਸੋਚਣਾ ਮੈਂ।
ਤੇ ਮੇਰੇ ਜਵਾਕਾਂ ਨੂੰ ਕੁਛ ਹੋ ਜੇ, ਲੋਕਾਂ ਨੇ ਮੈਨੂੰ ਕਹਿਣਾ, ਤੈਨੂੰ ਨਹੀਂ ਕਹਿਣਾ।
ਅੱਛਾ, ਤੈਨੂੰ ਜਵਾਕਾਂ ਦਾ ਤਰਸ ਆਉਣ ਲੱਗ ਪਿਆ ਨਾ?
ਹਾਂ,
ਅੱਜ ਤੋਂ ਅਠਾਈ ਸਾਲ ਪਹਿਲਾਂ ਜਦੋਂ ਜਵਾਕ ਛੱਡ ਕੇ ਗਿਆ ਸੀ, ਉਦੋਂ ਤਾਂ ਤੈਨੂੰ ਤਰਸ ਆਇਆ ਨਹੀਂ। ਮੇਰੇ ਤੇ ਨਹੀਂ ਆਇਆ ਤਰਸ, ਆਪਣੇ ਪੁੱਤ ਤੇ ਨਹੀਂ ਆਇਆ। ਉਹ ਸ਼ੁਕਰ ਕਰ ਤੈਨੂੰ ਅਸੀਂ ਘਰ ਵਾੜ ਲਿਆ। ਜੇ ਘਰ ਵਾੜ ਲਿਆ, ਇਹਦਾ ਮਤਲਬ ਇਹ ਨਹੀਂ ਵੀ ਹਾਂ ਤੇਰੀ ਮਨ ਮਰਜ਼ੀ ਚੱਲੂਗੀ। ਮਨ ਮਰਜ਼ੀ ਤੇਰੀ ਨਾਲ ਗੱਲ ਚੱਲੀ ਸੀ, ਨਾ ਅੱਜ ਚੱਲਣ ਦੇਵਾਂ ਨਾ ਅੱਗੇ ਚੱਲਣ ਦੇਵਾਂ। ਮੇਰੀ ਇਸ ਘਰ ਦੇ ਵਿੱਚ ਚੱਲਦੀ ਸੀ, ਮੇਰੀ ਚੱਲੂਗੀ ਤੇ ਮੇਰੀ ਹੀ ਚੱਲਦੀ ਰਹੂਗੀ।
ਉਹ ਤੈਂ ਤਾਂ ਨਾ ਮੇਰਾ ਜੀਣਾ ਸਾਲਾ ਹਰਾਮ ਕੀਤਾ ਹੋਇਆ। ਕਸਮ ਤੇ ਬੇੜਾ ਬਹਿ ਜੇ ਮੇਰੇ ਸਾਲਿਓ ਵਿਚੋਲੇ ਦਾ, ਜਿਹੜੀ ਤੂੰ ਮੇਰੇ ਲੜ ਲਵਾਤੀ।
ਆ ਦੇ, ਨਿਕਲ ਬਾਹਰ ਇੱਥੋਂ, ਦਫਾ ਹੋ ਹੁਣੇ।
ਉਹ ਮੇਰਾ ਪਿਓ ਤਾਂ ਕਹਿੰਦਾ ਸੀਗਾ ਉਹ ਵੀ ਕੰਜਰਾਂ ਦੇ ਤੇਰਾ ਪੇਚਾ ਪੈ ਗਿਆ ਪੁੱਤ, ਪਛਤਾਵੇਂਗਾ, ਕਿਤੇ ਨਹੀਂ ਬੈਠਣ ਦਿੰਦੀ।
ਤੇਰੇ ਨਾਲ ਘੱਟੇ ਹੀ ਆ ਕੰਜਰ ਮੇਰਾ ਪਿਓ, ਨਾਲੇ ਮੇਰਾ ਭਰਾ। ਕੰਜਰ ਦੱਸਦਾ ਮੇਰੇ ਭਰਾਵਾਂ ਨੂੰ ਨਾਲੇ ਪਿਓ ਨੂੰ। ਕੰਜਰ ਕਿਸੇ ਥਾਂ ਦਾ। ਸੱਚੀਆਂ ਸੁਣਦਾ, ਹੁਣ ਮਿਰਚਾਂ ਲੱਗਦੀਆਂ ਸੱਚੀਆਂ ਸੁਣ ਕੇ। ਕੋਈ ਨਹੀਂ।
ਜਸ਼ਨ, ਹੁਣ ਦੱਸ, ਉਹ ਹੁਣ ਤਾਂ ਸਕੂਟੀ ਲੈ ਕੇ ਵਗ ਜਾ ਕਰੇਂਗੀ ਡਿਊਟੀ ਤੇ ਕਿ ਮੈਂ ਹੀ ਛੱਡ ਕੇ ਆਇਆ ਕਰਾਂ?
ਜੱਸ, ਮੈਂ ਚਲੀ ਤਾਂ ਜਾਇਆ ਕਰੂੰਗੀ, ਪਰ ਨਾ ਤੁਸੀਂ ਮੰਮੀ ਨੂੰ ਕਹਿ ਦਿਓ ਵੀ ਇਹ ਸਕੂਟੀ ਲੈ ਕੇ ਜਾਇਆ ਕਰੂਗੀ।
ਓ ਯਾਰ, ਮੰਮੀ ਨੂੰ ਹੁਣ ਕੀ ਕਹਿਣਾ, ਤੂੰ ਮੈਨੂੰ ਇਹ ਦੱਸ। ਉਹ ਮੰਮੀ ਨੂੰ ਵੀ ਪਤਾ ਵੀ ਸਕੂਟੀ ਤੇਰੇ ਡਿਊਟੀ ਜਾਣ ਵਾਸਤੇ ਹੀ ਲਿਆਂਦੀ ਆ, ਤਾਂ ਤੂੰ ਹੀ ਲੈ ਕੇ ਜਾਇਆ ਕਰੇਂਗੀ ਨਾ।
ਮੈਨੂੰ ਲੱਗਦਾ ਮੰਮੀ ਨਾ ਨਾਰਾਜ਼ ਨੇ ਇਸ ਗੱਲ ਤੋਂ ਵੀ ਤੁਸੀਂ ਮੈਨੂੰ ਸਕੂਟੀ ਲਿਆਤੀ ਤੇ ਮੈਂ ਸਕੂਟੀ ਤੇ ਜਾਇਆ ਕਰੂੰਗੀ ਹੁਣ।
ਐਡੀ ਟੈਨਸ਼ਨ ਨਾ ਲਿਆ ਕਰ, ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਮੈਂ ਉਹੀ ਲੈ ਕੇ ਦਿੱਤੀ ਆ ਤੈਨੂੰ, ਕੋਈ ਫਾਲਤੂ ਖਰਚਾ ਨਹੀਂ ਕੀਤਾ।
ਚਲੋ ਠੀਕ ਹੈ, ਮੈਂ ਚਲੀ ਜਾਇਆ ਕਰੂੰਗੀ। ਜੱਸ, ਮੈਂ ਨਾ ਐ ਕਹਿੰਦੀ ਸੀ ਵੀ ਤੁਹਾਨੂੰ ਪਤਾ ਹੀ ਆ ਮੰਮੀ ਹੋਰਾਂ ਦੇ ਹੁਣ ਹਾਲਾਤ ਕਹੇ ਜਿਹੇ ਆ, ਮੈਂ ਨਾ ਆਪਣੀ ਸੈਲਰੀ ਤੋਂ ਉਹਨਾਂ ਨੂੰ ਲੋਨ ਨਾ ਲੈ ਕੇ ਦੇ ਦਾਂ।
ਲੈ, ਉਹ ਲੋਨ ਲੈ ਕੇ ਦੇਣ ਦੀ ਕੀ ਲੋੜ ਆ ਯਾਰ? ਮੈਂ ਤਾਂ ਇਹ ਕਹਿਣਾ ਵੀ ਆਪਾਂ ਦੋਵੇਂ ਜਣੇ ਰਲ ਮਿਲ ਕੇ ਉਹਨਾਂ ਦਾ ਪੁਰਾਣਾ ਘਰ ਹੀ ਵਾਪਸ ਦਵਾ ਦਿੰਦੇ ਆਪਾਂ।
ਪੁਰਾਣਾ ਘਰ ਉਹ ਕਿਵੇਂ ਵਾਪਸ ਆਊਗਾ?
ਵਾਪਸ ਆਊ ਕਿਉਂ ਨਹੀਂ? ਜਿਹਨੇ ਪੈਸੇ ਦਿੱਤੇ ਨੇ, ਜਿਹੜੇ ਨੇ ਘਰ ਖਾਲੀ ਕਰਵਾਇਆ, ਉਹਦੇ ਲਈ ਵੀ ਕੁਛ ਤਾਂ ਪ੍ਰੂਫ ਹੋਊਗਾ ਭਾਈ ਆਹ ਪੈਸੇ ਦਿੱਤੇ ਨੇ ਮੈਂ। ਜੇ ਹੋਇਆ ਵੀ ਆਪਾਂ ਚਾਰ ਬੰਦਿਆਂ 'ਚ ਬਹਿ ਕੇ ਗੱਲ ਨਿਬੇੜ ਲਾਂਗੇ।
ਪਤਾ ਨਹੀਂ ਡੈਡੀ ਨੇ ਪੈਸੇ ਲਏ ਵੀ ਨੇ ਜਾਂ ਐਵੇਂ ਉਹ ਫਰੀ ਦਾ ਹੀ ਘਰ ਲੈ ਗਿਆ।
ਜਸ਼ਨ, ਇਹ ਤਾਂ ਹੁਣ ਜ਼ਿਆਦਾ ਡੈਡੀ ਨੂੰ ਪਤਾ ਗੱਲ ਜਾਂ ਉਹ ਪੈਸੇ ਦੇਣ ਵਾਲੇ ਨੂੰ ਪਤਾ।
ਇੰਨੀ ਮਿਹਨਤ ਨਾਲ ਬਣਾਇਆ ਸੀ ਡੈਡੀ ਨੇ ਘਰ ਤੇ ਅਗਲੇ ਨੇ ਖੋਹਣ ਲੱਗੇ ਨੇ ਇੱਕ ਮਿੰਟ ਵੀ ਨਹੀਂ ਸੋਚਿਆ।
ਚੱਲ ਕੋਈ ਨਹੀਂ, ਕਾਹਨੂੰ ਟੈਨਸ਼ਨ ਲੈਣੀ ਹੈ ਤੂੰ? ਮੇਰੀ ਗੱਲ ਸੁਣ, ਜਿੱਥੇ ਤੱਕ ਵੀ ਜਿਹੜੀ ਚੀਜ਼ ਦੀ ਵੀ ਲੋੜ ਪਈ ਮੰਮੀ ਹੋਰਾਂ ਨੂੰ, ਆਪਾਂ ਉਹਨਾਂ ਦੇ ਨਾਲ ਖੜ੍ਹੇ ਆ, ਆਪਾਂ ਕਿਸੇ ਪਾਸਿਓਂ ਪਿੱਛੇ ਨਹੀਂ ਹਟਦੇ।
ਉਹ ਤਾਂ ਮੈਂ ਗੱਲ ਸਮਝਦੀ ਹਾਂ ਵੀ ਤੁਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹੋ, ਪਰ ਮੈਨੂੰ ਫੇਰ ਵੀ ਕਦੇ ਕਦੇ ਨਾ ਬਹੁਤ ਫਿਕਰ ਹੋ ਜਾਂਦੀ ਹੈ ਉਹਨਾਂ ਦੀ।
ਐਵੇਂ ਫਿਕਰ ਨਾ ਕਰਿਆ ਕਰ। ਚੱਲ ਮੇਰੀ ਗੱਲ ਸੁਣ, ਆਹ ਫਿਕਰਾਂ ਫੁਕਰਾਂ ਛੱਡ ਕੇ ਨਾ ਤੂੰ ਤਿਆਰ ਹੋ, ਆਪਾਂ ਜਾ ਕੇ ਆਉਂਦੇ ਹਾਂ ਕਿਤੇ।
ਹੋਰ ਕਿੰਨਾ ਕੁ ਤਿਆਰ ਹੋਵਾਂ? ਸਾਰਾ ਦਿਨ ਤਿਆਰ ਹੀ ਤਾਂ ਹੋ ਕੇ ਰਹਿਣ।
ਉਹ ਤੂੰ ਕੱਪੜੇ ਤਾਂ ਪਾ, ਕਿਤੇ ਲੈ ਕੇ ਜਾਣਾ ਤੈਨੂੰ, ਇੱਕ ਹੋਰ ਸਰਪ੍ਰਾਈਜ਼ ਦੇਣਾ।
ਜੈਸੇ ਇੰਨਾ ਸੋਹਣਾ ਸੂਟ ਪਾਇਆ ਮੈਂ, ਤੁਹਾਨੂੰ ਮੇਰੇ ਸੂਟ ਪਸੰਦ ਨਹੀਂ ਆਉਂਦੇ?
ਉਹ ਯਾਰ, ਸੂਟ ਤਾਂ ਪਸੰਦ ਆਉਂਦੇ ਆ, ਤੂੰ ਮੇਰੀ ਗੱਲ ਸੁਣ, ਇੱਕ ਤਾਂ ਦੇਖ ਤੈਨੂੰ ਸਕੂਟੀ ਦੀ ਲੋੜ ਸੀ, ਤੈਨੂੰ ਉਹ ਲਿਆਤੀ, ਇੱਕ ਚੀਜ਼ ਦੀ ਹੋਰ ਲੋੜ ਆ, ਤੇਰਾ ਉਹ ਵੀ ਹੱਲ ਕਰਨਾ ਮੈਂ।
ਮੈਨੂੰ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਹੈਗੀ, ਮੈਂ ਤਾਂ ਬਿਲਕੁਲ ਠੀਕ ਹਾਂ।
ਇੱਕ ਚੀਜ਼ ਦੀ ਲੋੜ ਤਾਂ ਹੈ, ਉਹ ਤੈਨੂੰ ਮੈਂ ਹੁਣ ਨਹੀਂ ਦੱਸਦਾ, ਤੈਨੂੰ ਉੱਥੇ ਜਾ ਕੇ ਦੱਸੂ ਵੀ ਕੀ ਗੱਲ ਹੈ।
ਪਤਾ ਨਹੀਂ ਕੀ ਕੀ ਰੋਜ਼ ਸਰਪ੍ਰਾਈਜ਼ ਦਿੰਦੇ ਰਹਿੰਦੇ ਹੋ।
ਤੂੰ ਤਿਆਰ ਹੋ ਤੇ ਮੇਰੇ ਵੀ ਉਹ ਬਲੈਕ ਲੋਅਰ ਦੇ ਦੇ, ਵਾਈਟ ਟੀ-ਸ਼ਰਟ ਦੇ ਦੇ, ਮੈਂ ਵੀ ਲੋਅਰ ਟੀ-ਸ਼ਰਟ ਪਾ ਕੇ ਜਾਊਂਗਾ। ਠੀਕ ਹੈ?
ਚਲੋ ਠੀਕ ਹੈ।
ਤਿਆਰ ਹੋ ਜਾ ਫਟਾਫਟ।
ਹੁਣ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ, ਕੀ ਇਹਨਾਂ ਦੇ ਦਿਮਾਗ 'ਚ ਚੱਲਦਾ ਰਹਿੰਦਾ।
ਜਸ਼ਨ।
ਕੀ ਹੈ ਜੱਸ?
ਯਾਰ ਕਮਾਲ ਹੈ, ਤੂੰ ਹਾਲ ਤੱਕ ਤਿਆਰ ਹੀ ਨਹੀਂ ਹੋਈ।
ਯਾਰ ਮੈਂ ਤਿਆਰ ਤਾਂ ਤਾਂ ਹੋਵਾਂ ਨਾ, ਕੰਮ ਕਰੀ ਜਾਂਦੀ ਸੀ, ਨਾਲ ਥੋੜੀ ਟੀ-ਸ਼ਰਟ ਤੇ ਪ੍ਰੈਸ ਕਰੀ ਆ।
ਜਸ਼ਨ, ਕੀ ਕੰਮ ਨੇ ਜਿਹੜੇ ਤੇਰੇ ਬਾਰਾਂ ਵਜੇ ਤੱਕ ਨਹੀਂ ਮੁੱਕਦੇ, ਮੈਨੂੰ ਇਹ ਦੱਸ ਪਹਿਲਾਂ ਤਾਂ।
ਬਹੁਤ ਸਾਰੇ ਕੰਮ ਹੁੰਦੇ ਨੇ ਘਰ ਦੇ, ਇਹ ਨੀ ਇਕੱਲਾ ਰੋਟੀ ਪਾਣੀ ਹੁੰਦਾ।
ਚੱਲ ਮੇਰੀ ਗੱਲ ਸੁਣ, ਤੂੰ ਤਾਂ ਜਿਹੜਾ ਲੇਟ ਕਰਨਾ ਸੀ ਕਰਤਾ, ਜਿਹੜਾ ਕਵੇਲਾ ਕਰਾਉਣਾ ਸੀ ਕਰਾਤਾ, ਹੁਣ ਤਿਆਰ ਹੋ ਜਾ ਫਟਾਫਟ ਤੇ ਨਾਲੇ ਮੇਰੇ ਕੱਪੜਿਆਂ ਤੇ ਪ੍ਰੈਸ ਕਰਤੀ ਕਿ ਨਹੀਂ?
ਅੱਛਾ, ਮੈਂ ਲੇਟ ਕਰਾਉਣੀ ਆ?
ਚੱਲ ਮੈਂ ਕੰਮ ਗਿਆ ਸੀਗਾ ਤਾਂ ਲੇਟ ਹੋ ਗਏ, ਤੂੰ ਇਹ ਦੱਸ ਪ੍ਰੈਸ ਕਰਤੀ ਕਿ ਨਾ?
ਹੁਣ ਤਾਂ ਦੱਸ ਕੇ ਹਟੀ ਵੀ ਤੁਹਾਡੀ ਟੀ-ਸ਼ਰਟ ਤੇ ਹੀ ਪ੍ਰੈਸ ਕਰ ਰਹੀ ਸੀ।
ਚੱਲ ਫਿਰ ਤਿਆਰ ਤਾਂ ਹੋ ਜਾ।
ਯਾਰ ਜਾਣਾ ਕਿੱਥੇ ਆ, ਮੈਨੂੰ ਐਂ ਤਾਂ ਦੱਸ ਦੋ।
ਮੇਰੀ ਗੱਲ ਸੁਣ, ਪਹਿਲਾਂ ਤੂੰ ਆਉਣ ਜਾਣ ਤੋਂ ਪਰੇਸ਼ਾਨ ਸੀ, ਤੈਨੂੰ ਸਕੂਟੀ ਲੈ ਕੇ ਦਿੱਤੀ।
ਠੀਕ ਹੈ।
ਹੁਣ ਇੱਕ ਚੀਜ਼ ਤੋਂ ਤੂੰ ਹੋਰ ਪਰੇਸ਼ਾਨ ਆ, ਤੇਰੀ ਉਸੇ ਚੀਜ਼ ਦਾ ਹੱਲ ਕਰਨਾਗਾ, ਤੂੰ ਫਟਾਫਟ ਤਿਆਰ ਹੋ ਜਾ, ਤੈਨੂੰ ਮੈਂ ਉਰੇ ਕੁਝ ਨਹੀਂ ਦੱਸਣਾ।
ਮੈਂ ਕਿਹੜੀ ਚੀਜ਼ ਤੋਂ ਪਰੇਸ਼ਾਨ ਆ? ਮੈਂ ਤਾਂ ਸਾਰੀਆਂ ਚੀਜ਼ਾਂ ਤੋਂ ਖੁਸ਼ ਆ।
ਹੈ ਕੋਈ ਚੀਜ਼ ਤੂੰ ਉਰੇ ਯਕੀਨ ਕਰਕੇ ਜਾਣਾ ਨਹੀਂ ਮੇਰੀ ਗੱਲ ਤੇ, ਮੈਂ ਤੈਨੂੰ ਤਾਂ ਨਹੀਂ ਦੱਸ ਰਿਹਾ। ਤੂੰ ਫਟਾਫਟ ਯਾਰ ਚੇਂਜ ਕਰਨ ਨਾਲ ਮੈਨੂੰ ਵੀ ਕੱਪੜੇ ਦੇ, ਆਪਾਂ ਚੱਲੀਏ।
ਚਲੋ।
ਹੋਰ ਕੀ, ਇੰਨੇ ਸਵਾਲ ਜਵਾਬ ਨਹੀਂ ਕਰੀਦੇ ਹੁੰਦੇ, ਕੋਈ ਚੰਗੀ ਇਹ ਚੀਜ਼ ਲੈ ਕੇ ਚੱਲਿਆ ਤੈਨੂੰ।
ਆ ਪੁੱਤ ਮਨਪ੍ਰੀਤ, ਭਾਈ ਸ਼ਿੰਦਰ, ਉਹ ਭਾਈ ਕੋਈ ਘਰੀਓ?
ਘਰੇ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਬਹਿ ਜਾਓ।
ਬੈਠ। ਅ ਮੈਂ ਤਾਂ ਨਾ ਮਿਸਤਰੀ ਕੋਲੇ ਗਿਆ ਸੀ, ਉਹ ਆਪਣਾ ਲੱਭੂ ਕੋਲੇ।
ਅੱਛਾ ਜੀ।
ਹਾਂ, ਮਹਾ ਭਾਈ ਹੁਣ ਉਧਰ ਲੱਗ ਜਾਂਦਾ ਘਰੇ। ਕਹਿੰਦਾ
ਮੈਂ ਤਾਂ ਇਹ ਕਹਿੰਦੀ ਸੀ ਵੀ ਮਿਸਤਰੀ ਵਾਲਾ ਕੰਮ ਰਹਿਣ ਹੀ ਦਿਓ।
ਲੈ ਭਾਈ ਸ਼ਿੰਦਰ ਕੌਰੇ, ਹੁਣ ਕੀ ਹੋ ਗਿਆ? ਸੁੱਖ ਨਾਲ ਜੱਸ ਤੁਹਾਨੂੰ ਚਾਰ ਰੁਪਏ ਦੇ ਕੇ ਤਾਂ ਗਿਆ, ਨਾਲੇ ਕਹਿ ਕੇ ਗਿਆ ਵੀ ਭਾਈ ਘਰ ਬਾਰ ਚੱਜ ਦਾ ਕਰ ਲਿਓ ਮਾੜਾ ਮੋਟਾ।
ਉਹ ਤਾਂ ਗੱਲ ਠੀਕ ਹੈ ਵੀ ਚਲੋ ਉਹਨੇ ਤਾਂ ਸਾਥੋਂ ਕਦੇ ਕੁਛ ਲੁਕੋ ਕੇ ਨਹੀਂ ਰੱਖਿਆ, ਪਰ ਮੈਥੋਂ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਣੀਆਂ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਅਗਲਾ ਹਰੇਕ ਫੰਗਾਂ ਦੀਆਂ ਡਾਰਾਂ ਬਣਾ ਲੈਂਦਾ ਵੀ ਜਵਾਈ ਤੋਂ ਲੈ ਕੇ ਪੈਸੇ ਖਾ ਗਈ। ਮੈਂ ਤਾਂ ਇਹ ਗੱਲਾਂ ਸੁਣ ਨਹੀਂ ਸਕਦੀ, ਜਿਵੇਂ ਹੈਗੇ ਆ ਉਵੇਂ ਬੈਠੇ ਰਹਾਂਗੇ।
ਉਹ ਭਾਈ ਤੂੰ ਤਾਂ ਬੌਲੀਆਂ ਗੱਲਾਂ ਕਰੀ ਜਾਂਦੀ ਆ ਹਨਾ। ਉਹ ਤੇਰਾ ਜਵਾਈ ਥੋੜੀ ਆ, ਉਹ ਤਾਂ ਤੇਰਾ ਸੁੱਖ ਨਾਲ ਪੁੱਤ ਬਣ ਕੇ ਆਇਆ ਇਸ ਘਰ 'ਚ। ਜਵਾਈ ਤਾਂ ਨਾ ਕਿ ਨਹੀਂ ਦੇੜੀ ਨਹੀਂ ਚੜਦੇ।
ਉਹ ਤਾਂ ਗੱਲ ਠੀਕ ਹੈ ਵੀ ਉਹ ਤਾਂ ਮੇਰੇ ਪੁੱਤਾਂ ਨਾਲੋਂ ਵੀ ਵੱਧ ਕੇ ਹੈ, ਪਰ ਜੇ ਹੁਣ ਮੈਂ ਆਪਦਾ ਘਰ ਠੀਕ ਕਰਾਉਣ ਲੱਗ ਗਈ, ਲੋਕਾਂ ਨੇ ਤਾਂ ਉਹਦੀ ਕਹਿ ਦੇਣਾ ਹੈਗਾ ਵੀ ਜਮਾਈ ਤੋਂ ਪੈਸੇ ਫੜ ਫੜ ਖਾਈ ਜਾਂਦੀ ਹੈਗੀ।
ਤਾਇਆ ਜੀ, ਇਹੀ ਤਾਂ ਮੈਂ ਮੰਮੀ ਨੂੰ ਸਮਝਾਈ ਜਾਂਦੀ ਆ ਵੀ ਜਦੋਂ ਵੀਰਾ ਆਪਣਾ ਇੰਨਾ ਕਰਦਾ ਹੈ, ਹੁਣ ਜਸ ਬਾਈ ਆਪਾਂ ਨੂੰ ਪੈਸੇ ਦੇ ਕੇ ਗਿਆ, ਉਹ ਘਰ ਤੇ ਤਾਂ ਲਾਉਣੇ ਹੀ ਪੈਣੇ ਆ ਨਾ। ਜੇ ਨਾ ਲਾਏ ਤਾਂ ਉਹਨੇ ਸੋਚਣਾ ਵੀ ਮੈਂ ਪੈਸੇ ਵੀ ਦੇ ਕੇ ਗਿਆ, ਪਤਾ ਨਹੀਂ ਇਹਨਾਂ ਨੇ ਕਿੱਥੇ ਲਾਤੇ, ਕੀ ਕਰਤੇ।
ਪੁੱਤ, ਤੇਰੀ ਗੱਲ ਸੌ ਆਨੇ ਖਰੀ ਆ, ਹਨਾ? ਦੇਖ, ਉਹਨੇ ਕਿ ਇਹ ਸੋਚਣਾ ਪਤਾ ਨਹੀਂ ਮੇਰੇ ਪੈਸੇ ਕਿੱਥੇ ਲਾਤੇ, ਕਿਉਂ ਲਾਤੇ। ਆ ਘਰ ਦੀਆਂ ਛੱਤਾਂ ਦੇਖੋ, ਜੇ ਦੋ ਮੀਂਹ ਛਿੰਦਰ ਕੌਰੇ ਭਰਮੇ ਪੈ ਗਏ ਨਾ, ਇਹਨੇ ਥੱਲੇ ਡਿੱਗ ਜਾਣਾ।
ਉਹ ਭਾਜੀ, ਜਿਹੜੇ ਹੁਣ ਚੰਗੇ ਮਾੜੇ ਹਾਲਾਤਾਂ 'ਚ ਰੱਬ ਨੇ ਛੱਡਤਾ, ਆਪੇ ਕੱਟ ਲਾਂਗੇ, ਡਿੱਗਦੀਆਂ ਛੱਤਾਂ ਡਿੱਗੀ ਜਾਣਾ। ਨਾਲੇ ਹੁਣ ਭੈਣ ਜੀ।
ਕੀ ਭੈਣ ਜੀ? ਹੁਣ ਬੋਲਦੀ ਕਿਉਂ ਨਹੀਂ ਹੈਗੀ ਮੰਮੀ? ਸਿੱਧਾ ਹੀ ਸਾਫ਼-ਸਾਫ਼ ਦੱਸ ਨਾ ਤਾਇਆ ਜੀ ਨੂੰ। ਤਾਇਆ ਜੀ ਕੋਈ ਲੋਕ ਗੱਲਾਂ ਨਹੀਂ ਬਣਾਉਂਦੇ, ਲੋਕਾਂ ਨੂੰ ਕੀ ਆ ਵੀ ਜਵਾਈ ਉਹ ਮੰਮੀ ਦਾ ਹੈ, ਪੈਸੇ ਮੰਮੀ ਨੂੰ ਦੇ ਕੇ ਗਿਆ।
ਹੂੰ।
ਲੋਕਾਂ ਨੂੰ ਤਾਂ ਇਹਦੇ 'ਚ ਕੋਈ ਦਿੱਕਤ ਨਹੀਂ, ਦਿੱਕਤ ਤਾਂ ਸਾਰੀ ਤਾਈ ਨੂੰ ਹੈ। ਤਾਈ ਨਹੀਂ ਬਸ ਟਿਕਣ ਦਿੰਦੀ ਸਾਨੂੰ।
ਉਹ ਭਾਈ, ਤੇਰੀ ਤਾਈ ਤੇ ਨਾ ਉਹ ਗੱਲ ਆ, ਟੋਆ ਕਿਸੇ ਵਾਸਤੇ ਪੱਟੇ ਤੇ ਦੱਬੇ ਉਹਨੂੰ, ਉਹਦਾ ਤਾਂ ਕੰਮ ਇਹੀ ਆ। ਭਾਈ ਛਿੰਦਰ ਕੌਰੇ, ਤੂੰ ਉਹਦੀਆਂ ਗੱਲਾਂ 'ਚ ਕੋਈ ਧਿਆਨ ਨਾ ਦੇ, ਕੋਈ ਦਿਲ ਤੇ ਨਾ ਲਾ, ਹਨਾ? ਜੱਸ ਜਿਹੜੇ ਚਾਰ ਰੁਪਏ ਦੇ ਕੇ ਗਿਆ ਭਾਈ ਉਹਦਾ, ਮੈਂ ਤਾਂ ਤੁਹਾਨੂੰ ਉਹੀ ਕਹਿਣਾ, ਛੱਤ ਬਦਲ ਲਓ, ਵਧੀਆ ਰਹੋਗੇ।
ਉਹ ਫਿਰ ਹੁਣ ਜਦੋਂ ਉਹ ਆ ਕੇ ਪੁੱਠਾ ਸਿੱਧਾ ਬੋਲਦੀ, ਮੈਥੋਂ ਤਾਂ ਉਹ ਗੱਲਾਂ ਵੀ ਨਹੀਂ ਝੱਲੀਆਂ ਜਾਂਦੀਆਂ। ਗਾਹਾਂ ਹੁਣ ਮੈਨੂੰ ਤਾਂ ਐਂ ਵੀ ਕਹਿ ਗਈ ਕਿ ਕੁੜੀ ਦੇ ਸਹੁਰੇ ਕੀ ਕਹਿਣਗੇ, ਉਹਨਾਂ ਨੇ ਵੀ ਕਹਿਣਾ ਵੀ ਸਾਡੇ ਮੁੰਡੇ ਨੂੰ ਲੁੱਟ ਲੁੱਟ ਖਾਈ ਜਾਂਦੀਆਂ ਨੇ ਇਹ ਮਾਵਾਂ ਧੀਆਂ। ਦੱਸੋ ਇਹ ਗੱਲਾਂ ਕਿਵੇਂ ਝੱਲ ਲੂੰਗੀ ਮੈਂ?
ਬਸ ਕੁੱਲ ਮਿਲਾ ਕੇ ਤਾਇਆ ਜੀ ਹਜੇ ਤਾਂ ਮੰਮੀ ਦੀ ਨਾ ਹੀ ਆ ਵੀ ਮਿਸਤਰੀ ਲਾਉਣਾ ਹੀ ਨਹੀਂ ਹੈਗਾ।
ਚਲੋ ਭਾਈ, ਫਿਰ ਜਿਵੇਂ ਹਨਾ ਤੁਹਾਡੀ ਮਰਜ਼ੀ, ਹੁਣ ਮੈਂ ਵੀ ਫਿਰ ਕੀ ਕਰ ਸਕਦਾ।
ਕੋਈ ਨਹੀਂ, ਜਦੋਂ ਚਾਰ ਪੈਸੇ ਸਾਡੇ ਹੱਥ 'ਚ ਹੋਏ ਉਦੋਂ ਕਿਤੇ ਵੇਖ ਲਾਂਗੇ।
ਚਲੋ।
ਆ ਤਾਈ ਬਸ ਜੜਾਂ 'ਚ ਬੈਠ ਗਈ ਆ, ਜਿਹੜੀ ਆਪਣਾ ਖਹਿੜਾ ਹੀ ਨਹੀਂ ਛੱਡਦੀ। ਜੇ ਮੇਰੀ ਨੌਕਰੀ ਨਾ ਲੱਗੀ ਨਾ ਮੰਮੀ, ਤੇ ਉਹ ਘਰ ਮੇਰੇ ਤੋਂ ਨਾ ਛਡਾਇਆ ਗਿਆ, ਤਾਂ ਆਪਾਂ ਇਸ ਪਿੰਡ 'ਚ ਰਹਿਣਾ ਹੀ ਨਹੀਂ ਹੈਗਾ। ਮੈਂ ਤਾਂ ਤੈਨੂੰ ਹਜ਼ਾਰਾਂ ਮੀਲ ਦੂਰ ਲਿਜਾ ਕੇ ਰਹਿਣ ਲੱਗ ਜੂੰਗੀ।
ਉਹ ਪੁੱਤ, ਕੋਈ ਨਹੀਂ, ਆਪਾਂ ਕਿਹੜਾ ਰੱਬ ਵਿੱਚ ਹੈਗਾ, ਸਾਰਾ ਕੁਝ ਹੋ ਜਾਊਗਾ।
ਜਿ
ਸਮੇਂ ਆਉਣ ਤੇ ਨਾ ਸਾਰਾ ਕੁਝ ਹੀ ਠੀਕ ਹੋ ਜਾਊਗਾ।
ਆਪਾਂ ਤਾਂ ਬਸ ਇੱਥੇ ਰਹਿਣਾ ਨਹੀਂ, ਮੈਂ ਤੈਨੂੰ ਦੱਸਤਾ ਵੀ ਜਿੱਥੇ ਆਪਣੇ ਕੋਲ ਤਾਈ ਦਾ ਪਰਛਾਵਾਂ ਵੀ ਨਾ ਨਾ ਪਵੇ, ਉੱਥੇ ਜਾ ਕੇ ਵਸਾਂਗੀਆਂ ਆਪਾਂ ਤਾਂ।
ਕੋਈ ਨਹੀਂ, ਜਿੱਥੇ ਰੱਬ ਨੇ ਆਪਣਾ ਦਾਣਾ ਪਾਣੀ ਲਿਖਤਾ ਚੁਗ ਲਾਂਗੇ ਜਾ ਕੇ।